ਮੈਂ ਗੁਰਪ੍ਰੀਤ ਸਿੰਘ ਨੰਬਰਦਾਰ ਜੀ, ਪਿੰਡ ਮਾਝਾ ਜੀ।
ਗੁਰਪ੍ਰੀਤ ਸਿੰਘ ਜੀ, ਜਿਹਨੇ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਗੁਰਚਰਨ ਸਿੰਘ ਸੀ ਜੀ।
ਅੱਛਾ ਜੀ, ਕਿਸ ਤਰ੍ਹਾਂ ਹੋਇਆ ਸਾਰੀ ਘਟਨਾ?
ਇਹ ਜੀ ਜਦੋਂ ਹਨੇਰੀ ਆਈ, ਹਨੇਰੀ ਆਉਣ ਕਾਰਨ ਉਰੇ ਇਹ ਆਪਣੇ ਪੱਲੀ ਪੁੱਲੀ ਲਾਉਣ ਆਏ ਤੇ ਬੱਚਿਆਂ ਦੇ, ਪੋਲਟਰੀ ਫਾਰਮ ਤੀ ਜੀ ਇਹ।
ਅੱਛਾ ਜੀ।
ਬੱਚੇ ਪਾਏ ਹੋਏ ਤੇ ਪੱਲੀ ਲਾ ਕੇ ਜਦੋਂ ਤੁਰਨ ਲੱਗੇ ਜੀ, ਬਸ ਇੱਕਦਮ ਉੱਪਰ ਡਿੱਗੀ ਕੰਧ ਇਹਨਾਂ ਦੀ।
ਅੱਛਾ।
ਹਾਂਜੀ।
ਕਿ ਕਿੰਨਾ ਕੁ ਪੁਰਾਣਾ ਸੀ ਕਿ ਪੋਲਟਰੀ ਫਾਰਮ ਜਾਂ ਕਿਸ ਤਰ੍ਹਾਂ, ਕਿ ਝੱਖੜ ਹੀ ਇੰਨਾ ਜ਼ਿਆਦਾ ਸੀ?
ਨਹੀਂ, ਝੱਖੜੇ ਜ਼ਿਆਦੇ ਤੀ ਜੀ, ਪੋਲਟਰੀ ਫਾਰਮ ਨੂੰ ਤਾਂ ਕੋਈ ਬਾਹਲਾ ਟਾਈਮ ਨਹੀਂ ਹੋਇਆ ਜੀ।
ਅੱਛਾ।
ਥੋੜ੍ਹੀ ਸਮਾਂ ਹੋਇਆ ਜੀ ਬਣਾਏ ਨੂੰ।
ਹਾਂ ਹਾਂ, ਕਿ ਜਿਹੜੇ ਜਾਨਵਰ ਸੀ ਉਹਨਾਂ ਦੇ ਵੀ ਸਾਰਿਆਂ ਦੀ?
ਹਾਂਜੀ ਹਾਂ, ਜਾਨਵਰਾਂ ਦਾ ਬਹੁਤ ਨੁਕਸਾਨ ਹੋ ਗਿਆ ਜੀ, ਆ ਮਰੇ ਪਏ ਨੇ, ਬਹੁਤ ਬੱਚੇ ਮਰ ਗਏ ਜੀ।
ਅੱਛਾ।
ਹਾਂਜੀ।
ਹਾਂ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਪਰਿਵਾਰ ਸੀ ਇਹਨਾਂ ਦਾ? ਕਿੰਨੇ ਬੱਚੇ?
ਪਰਿਵਾਰ ਦਾ ਜੀ ਬਹੁਤ ਅੰਤ ਦਾ ਗਰੀਬ ਪਰਿਵਾਰ ਹੈ ਜੀ, ਕੋਈ ਐ ਨਹੀਂ ਕਿਸਾਨੀ ਨਾਲ ਸੰਬੰਧਿਤ ਆ ਜੀ।
ਹੂੰ ਹੂੰ ਹੂੰ।
ਹਾਂਜੀ ਹਾਂਜੀ।
ਕਿੰਨੀਆਂ ਮੁਰਗੀਆਂ ਮਰ ਗਈਆਂ ਤੁਹਾਡੇ ਸਾਹਮਣੇ?
ਮੁਰਗੀਆਂ ਤਾਂ ਜੀ, ਹਾਂਜੀ ਹਾਂ, ਬਸ ਤੀਆ ਕੁ ਹਿੱਸਾ ਬਚਿਆ ਜੀ।
ਅੱਛਾ।
ਕੰਪਨੀ ਦੇ ਬੱਚੇ ਤੇ ਜੀ ਪਾਏ ਹੋਏ।
ਕਿੰਨੇ ਬੱਚੇ ਸੀ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਹੋਊਗਾ ਜੀ ਲਗਭਗ ਮਤਲਬ 2000, 2000, 2500 ਮਤਲਬ ਬੱਚੇ ਦਾ ਸੈੱਟ ਬਣਿਆ ਹੋਇਆ ਜੀ ਇਹ।
ਹੂੰ ਹੂੰ
ਉਹ ਚੋਂ ਐਂ ਸਮਝ ਲਓ ਵੀ 500 ਹੀ ਮੁਰਗੀ ਬਚੀ ਹੋਊ।
ਤੇ ਮ੍ਰਿਤਕ ਦੇ ਪਰਿਵਾਰਕ ਦੀ ਗੱਲ ਕੀਤੀ ਜਾਵੇ, ਕਿੰਨੇ ਪਰਿਵਾਰਕ ਮੈਂਬਰ ਨੇ, ਕਿੰਨੇ ਬੱਚੇ ਨੇ ਇਹਨਾਂ ਦੇ?
ਇੱਕ ਇਹਨਾਂ ਦਾ ਬੇਟਾ ਜੀ, ਬਸ ਘਰ ਮਤਲਬ ਘਰਦਿਆਂ ਦੀ ਇਹਨਾਂ ਦੀ ਡੈਥ ਪਹਿਲਾਂ ਹੀ ਹੋਈ ਹੋਈ ਆ ਜੀ।
ਹੂੰ। ਅੱਛਾ।
2-3 ਸਾਲ ਹੋ ਗਏ ਜੀ ਪਹਿਲਾਂ ਇਹਨਾਂ ਦੇ ਘਰਦਿਆਂ ਦੀ ਡੈਥ ਹੋ ਗਈ ਤੀ ਜੀ।
ਯਾਨੀ ਕਿ ਘਰ 'ਚ ਕਮਾਉਣ ਵਾਲਾ ਜੀ?
ਕਮਾਉਣ ਵਾਲਾ ਇਹੀ ਤੀ ਜੀ ਬਸ, ਹੋਰ ਤਾਂ ਕੋਈ ਇਹਨਾਂ ਦਾ ਸਾਧਨ ਨਹੀਂ।
ਹੂੰ ਹੂੰ ਹੂੰ। ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਿਆ ਇਹ ਸਾਰੀ ਘਟਨਾ ਦਾ?
ਪਤਾ ਤਾਂ ਜੀ ਜਦੋਂ ਉਰੇ ਇਹ ਹਨੇਰੀ ਚੱਲੀ ਜੀ, ਪਰਿਵਾਰ ਉਰੇ ਆਇਆ, ਦੇਖਣ ਲੱਗੇ ਵੀ ਆਇਆ ਨਹੀਂ। ਪਹਿਲਾਂ ਤਾਂ ਐਂ ਤੀ ਵੀ ਕਿਤੇ ਇੱਧਰ ਉੱਧਰ ਹੋਊਗਾ, ਜਦੋਂ ਉਰੇ ਆ ਕੇ ਦੇਖਿਆ ਜੀ, ਉਰੇ ਥੱਲੇ ਦਬਿਆ ਪਿਆ ਜੀ।
ਹੂੰ ਹੂੰ। ਅੱਛਾ।
ਹਾਂਜੀ।
ਕਿਸ ਤਰ੍ਹਾਂ ਫਿਰ ਪਿੰਡ ਵਾਲਿਆਂ ਮਦਦ ਨਾਲ ਕੱਢਿਆ ਗਿਆ ਬਾਹਰ?
ਹਾਂਜੀ ਹਾਂ, ਨਹੀਂ ਪਿੰਡ ਵਾਲੇ ਤਾਂ ਬਾਅਦ ਚ ਆਏ ਨੇ ਜੀ, ਫਿਰ ਖੇਤਾਂ 'ਚ ਦੀ ਘਰ ਤੀ ਇਹਨਾਂ ਦਾ, ਇਹਨਾਂ ਦੇ ਆਪ ਆਪਸ 'ਚ ਪਰਿਵਾਰ ਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਦੱਸਿਆ ਜੀ, ਫਿਰ ਉਹਨਾਂ ਨੇ ਆ ਕੇ ਕੱਢਿਆ ਜੀ।
ਅੱਛਾ। ਹੂੰ ਹੂੰ ਹੂੰ।
ਹੁਣ ਕੀ ਮੰਗ ਕਰਦੇ ਹੋ?
ਮੰਗਦਾ ਐ ਜੀ ਵੀ ਚਲੋ ਇਹਨਾਂ ਨੂੰ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਜੀ, ਵੀ ਕਿਸੇ ਕੋਈ ਸਰਕਾਰ ਵੱਲੋਂ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ।
ਠੀਕ ਨਾਮ ਹੈ ਜੀ?
ਬਲਕਾਰ ਸਿੰਘ ਵੀਰੇ।
ਬਲਕਾਰ ਸਿੰਘ, ਜਿਹਨਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ, ਕਿੰਨੀ ਕੁ ਉਮਰ?
ਬਾਈ ਜੀ, ਇਹਨਾਂ ਦਾ ਨਾਮ ਗੁਰਚਰਨ ਸਿੰਘ ਸੀ, ਉਮਰ ਇਹਨਾਂ ਦੀ 68 ਤੋਂ 70 ਸਾਲ ਦੇ ਵਿੱਚ ਸੀ।
ਹਾਂ, ਕਿਸ ਤਰ੍ਹਾਂ ਪੂਰੀ ਘਟਨਾ ਹੋਈ ਹੈ ਜੀ ਇਹਨਾਂ ਦੀ?
ਹਾਂਜੀ। ਇਹ ਬਾਈ ਜੀ ਕੱਲ੍ਹ ਜਾ ਹਨੇਰੀ ਆਈ ਆ, ਬਹੁਤ ਜ਼ਿਆਦਾ ਝੱਖੜ ਆਇਆ ਨਾ, ਇੱਥੇ ਪੱਲੀਆਂ ਲਾਉਣ ਆਏ ਵੇ ਤੇ ਮੁਰਗੀਆਂ ਦੇ ਬੱਚੇ, ਪੋਲਟਰੀ ਫਾਰਮ ਸੀ। ਇੱਧਰੋਂ ਪੱਲੀ ਉੱਪਰ ਚੱਕ ਰਹੇ ਸੀ, ਕੰਧ ਉੱਪਰ ਗਿਰ ਗਈ ਤੇ ਹੇਠਾਂ ਇਹਨਾਂ ਦੀ
ਹੂੰ ਹੂੰ ਹੂੰ।
ਡੈਥ ਹੋ ਗਈ ਆ।
ਜੇਕਰ ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸੁਭਾਅ ਸੀ?
ਬਹੁਤ ਨਰਮ ਸੁਭਾਅ ਦੇ ਸੀ ਬਾਈ, ਬਹੁਤ ਸਾਊ ਸੀ, ਕੋਈ ਇੱਦਾਂ ਦਾ ਉਹ ਨਹੀਂ।
ਹੂੰ। ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ ਕਿਸ
ਪਰਿਵਾਰ ਵੀਰੇ ਬਹੁਤ ਗਰੀਬ ਪਰਿਵਾਰ ਆ, ਇਸੇ ਪੋਲਟਰੀ ਫਾਰਮ 'ਤੇ ਆਪਦਾ ਘਰ ਦਾ ਖਰਚਾ ਚਲਾਉਂਦੇ ਤੇ ਉਹ ਕਰਕੇ ਸਾਰਾ ਕੰਮ ਇਸੇ 'ਤੇ ਡਿਪੈਂਡ ਸੀ।
ਹੂੰ ਹੂੰ। ਯਾਨੀ ਕਿ ਹੁਣ ਜਾਨਵਰ ਵੀ ਮਰ ਗਏ ਤੇ ਪਰ ਜਿਹਨਾਂ ਦਾ ਮਾਲਕ ਸੀ ਉਹ ਵੀ ਮਰ ਹੂੰ।
ਉਹ ਵੀ ਹਾਂ ਬਾਈ ਜੀ, ਅਤੇ ਨੁਕਸਾਨ ਬਹੁਤ ਹੋ ਗਿਆ ਬਾਈ। ਇਹੀ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਸੀ ਇਹੀ, ਅੱਜ ਢਹਿ ਢੇਰੀ ਹੋ ਗਿਆ ਸਾਰਾ ਕੁਛ।
ਕੀ ਮੰਗ ਕਰਦੇ ਆ ਪ੍ਰਸ਼ਾਸਨ?
ਬਾਈ ਪ੍ਰਸ਼ਾਸਨ ਤੋਂ ਮੰਗ, ਸਰਕਾਰ ਤੋਂ ਇਹ ਕਰਦੇ ਆ ਵੀ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਹੂੰ ਹੂੰ
ਇੱਕ ਅਗਲੇ ਦਾ ਪਰਿਵਾਰ ਦਾ ਜੀਅ ਗਿਆ, ਬਾਕੀ ਦੂਆ ਬਿਲਡਿੰਗ ਦਾ ਨੁਕਸਾਨ ਹੋ ਗਿਆ ਇਹਨਾਂ ਦਾ, ਕਾਫੀ ਨੁਕਸਾਨ ਹੋ ਗਿਆ।
ਹੂੰ। ਕਿਹੜਾ ਪਿੰਡ ਕਿਹੜਾ?
ਮਾਝਾ ਪਿੰਡ ਵੀਰੇ।